ਮંત્રી ਡਾਕਟਰ ਰਵਜੋਤ ਸਿੰਘ ਅਤੇ ਉਹਨਾਂ ਦੀ ਪਤਨੀ ਦੀ ਫੋਟੋ ਵਾਇਰਲ ਹੋਣ ਤੋਂ ਬਾਅਦ ਵਿਕਰਮਜੀਤ ਸਿੰਘ ਮਜੀਠੀਆ ਨੂੰ ਕਿਹੜਾ ਜਵਾਬ ਦਿੰਦੇ ਹੋਏ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਉਹਦੇ ਬਾਰੇ ਤਾਂ ਡਾਕਟਰ ਰਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਜ਼ਿਟਿਵ ਪਾਇਤੀ ਸੀਗੀ ਤੁਸੀਂ ਉਹ ਵੀ ਮੈਂਸ਼ਨ ਕਰੋ ਜਿਹੜੀ ਚ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ ਉਹਦੇ ਬਾਰੇ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ ਐਫ ਆਈ ਆਰ ਅੱਜ ਲਿਖਦੇ ਡਾਕਟਰ ਰਵਜੋਤ ਕਰ ਰਹੇ ਹੈ ਮਾਨਣੇ ਕਰ ਰਹੇ ਨੇ ਡੈਲ ਦੇ ਪੀਸੀ ਵੀ ਕਰ ਰਹੇ ਆ ਕਿ ਮੇਰੀ ਇਮੇਜ ਨੂੰ ਬਰਾਬਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲੈ ਕੇ ਨਹੀਂ ਡੈਫੀਨਿਟਲੀ ਜੀ ਮੈਂ ਸਮਝਦਾ ਕਿ ਰਾਜਨੀਤੀ ਇੰਨੇ ਉੱਚੇ ਇੰਨੇ ਹਲਕੇ ਲੈਵਲ ਤੱਕ कोई व्यक्ति ले जाऊंगे नहीं है बाकी डॉक्टर ने कल ट्वीट भी लेकिन आप पार्टी प्रधान भी हैं और ऐसे में पार्टी की छवि को भी धक्का लगता है तो उस पर क्या नहीं, पार्टी की पार्टी की छवि को धक्का कैसे लगता है वो उन्होंने कहा कि सुनिए उन्होंने कहा कि मेरी एक्स वाइफ के साथ मेरी जो प्राइवेट फोटोज हैं उसको AI से के साथ उसको करके, उसको करके करके छेड़छाड़ उसके डाला जा रहा है ये पार्टी छवि कैसे धक्का लगेगा जी ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे अब जिस तरह तरह दिया लगा बारे का विचार है जी ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕਾਂ ਚਾਹੇ ਤੁਸੀਂ ਲੋਕ ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਨੀ ਹਲਕੀ ਹੋੱਚੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹ ਜੀਆਂ ਖਬਰਾਂ ਜਾਂ ਫੋਟੋ ਉਹਨਾਂ ਨੂੰ ਹਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਕੰਮ ਵੀ ਦਿਆ ਨੇ ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ ਇੰਨੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟਿਕਲ ਲੀਡਰਸ ਨੇ ਜਿਹੜੇ ਕੁਝ ਕੋ ਚੰਦ ਕੀ ਨੇ ਦੋ ਚਾਰ ਨੇ ਉਂਗਲਾ ਤੇ ਗਿਲੋ ਸੀ ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ ਟਾਈਮਿੰਗ ਵੀ ਚਰਚਾ ਦਾ ਵਿਸ਼ਾ ਇਲੈਕਸ਼ਨ ਦੇ ਦੌਰਾਨ ਹੀ ਇਹ ਸਭ ਇਹ ਤਾਂ ਮੈਂ ਤਾਂ ਭੁੱਲ ਗਿਆ ਆਪਕੋ ਕਿ ਇਹ ਸਿਰਫ ਔਰ ਸਿਰਫ ਇਲੈਕਸ਼ਨ ਵਿੱਚ ਕਿਉਂ ਨਿਕਲ ਕੇ ਆਤਾ ਹੈ ਔਰ ਉਹ ਵੀ ਜੋ ਅਰਵਜੋਤ ਨੇ ਖੁਦ ਬੋਲ ਦਿਆ एक्स वाइफ के साथ जो प्राइवेट पिक्चर्स है वो मोरफिक करके दे देंगे कोई कोई अब ये लोग लोगों के बेडरूम तक भी घुसेंगे रिडिकुलस यार दिस इज दिस इज टोटल नॉनसेंस एंड क्रैप व्हाट व्हाट दिस पीपल आर डूइंग